ਮਹਾਰਾਜ ਕੀ ਜੈ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਾ ਇਹ ਜੋ ਖੂਨਦਾਨ ਕੈਂਪ ਹੈ, ਡਾਕਟਰ ਅੰਬੇਡਕਰ ਸੈਨਾ ਪੰਜਾਬ ਰਜਿਸਟਰਡ, ਜਿਨ੍ਹਾਂ ਵੱਲੋਂ ਵੈਸੇ ਤਾਂ ਹਰ ਸਾਲ ਇਹ ਜਿਹੜਾ ਕੈਂਪ ਹੈ, ਇਹ ਲਗਾਇਆ ਜਾਂਦਾ ਆ। ਔਰ ਜਿਵੇਂ ਕਿ ਪਹਿਲਾਂ ਵੀ ਮਹਾਂਪੁਰਸ਼ਾਂ ਤੋਂ ਔਰ ਆਏ ਹੋਏ ਬੁਲਾਰਿਆਂ ਤੋਂ ਆਪਾਂ ਸੁਣਿਆ ਵੀ ਸਭ ਤੋਂ ਵੱਡਾ ਜਿਹੜਾ ਮਹਾਨ ਕੈਂਪ ਹੁੰਦਾ ਹੈ, ਉਹ ਖੂਨਦਾਨ ਕੈਂਪ ਹੈ। ਤਾਂ ਮੈਂ ਇੱਕ ਉਹ ਗੱਲ ਆਪ ਜੀ ਨਾਲ ਸਾਂਝੀ ਕਰਾਂਗਾ, ਕਿਉਂਕਿ ਕਈ ਵਾਰੀ ਕੁਝ ਗੱਲਾਂ ਸਾਨੂੰ ਆਮ ਲੱਗਣ ਲੱਗ ਪੈਂਦੀਆਂ, ਲਓ ਖੂਨਦਾਨ ਕੈਂਪ ਲਾਇਆ ਤੇ ਕਿਹੜੀ ਵੱਡੀ ਗੱਲ ਹੈ। ਕਿ ਨਹੀਂ, ਇਸ ਤੋਂ ਵੱਡਾ ਕੋਈ ਵੀ ਦਾਨ ਹੈ ਨਹੀਂ, ਇਸ ਤੋਂ ਵੱਡਾ ਕੋਈ ਵੀ ਦਾਨ ਨਹੀਂ ਹੈ। ਵੈਸੇ ਤਾਂ ਇਸ ਤਰ੍ਹਾਂ ਦੇ ਕਈ ਕਿੱਸੇ ਮੈਨੂੰ ਯਾਦ ਹੈ, ਅੱਜ ਤੋਂ 3 ਸਾਲ ਪਹਿਲਾਂ ਇੱਕ ਪਰਿਵਾਰ ਜਿਨ੍ਹਾਂ ਦਾ ਰਾਤ ਨੂੰ ਲਗਭਗ ਕੋਈ ਮੈਨੂੰ 9:30, 10 ਵਜੇ ਫੋਨ ਆਇਆ। ਉਹ ਕਹਿਣ ਲੱਗੇ ਜੀ ਸਾਡੇ ਇਸ ਤਰ੍ਹਾਂ ਕਰਕੇ ਜਿਹੜੇ ਪਾਪਾ ਜੀ ਬੜੇ ਸੀਰੀਅਸ ਆ, ਵੀ ਉਹਨਾਂ ਨੂੰ ਖੂਨ ਚਾਹੀਦਾ। ਉਹ ਮੈਨੂੰ ਹੁਣ ਇੰਨਾ ਯਾਦ ਨਹੀਂ ਵੀ ਕਿਹੜਾ ਉਹਨਾਂ ਨੇ ਬਲੱਡ ਗਰੁੱਪ ਕਿਹਾ ਸੀਗਾ। ਤੇ ਮੈਂ ਕਿਹਾ ਤੁਸੀਂ ਕੋਈ ਗੱਲ ਨਹੀਂ, ਪਤਾ ਕਰੋ, ਜੇ ਨਾ ਕਿਤੇ ਅਰੇਂਜਮੈਂਟ ਹੋਇਆ ਤੇ ਫਿਰ ਆਪਾਂ ਦੇਖ ਲਵਾਂਗੇ। ਉਹ ਕਹਿੰਦੇ ਜੀ ਅਸੀਂ ਸਾਰੇ ਪਾਸੇ ਦੇਖ ਲਿਆ ਵੀ ਸਾਡੇ ਕੋਲ ਗੱਲ ਨਹੀਂ ਬਣਦੀ ਪਈ। ਉਸ ਵੇਲੇ ਮੈਂ ਕੁਝ ਮੈਂਬਰਾਂ ਦੇ ਨਾਲ, ਅੰਬੇਦਕਰ ਸੈਨਾ ਮੈਂਬਰਾਂ ਦੇ ਨਾਲ ਮੈਂ ਗੱਲਬਾਤ ਕੀਤੀ। ਮੈਂ ਕਿਹਾ ਯਾਰ ਇੱਦਾਂ ਦਾ ਕਰਕੇ ਵੀ ਪਰਿਵਾਰ ਬੜਾ ਦਿੱਕਤ ਦੇ ਵਿੱਚ ਹੈ। ਚਲੋ ਇਹਨਾਂ ਨੇ ਵੀ ਨੱਠ ਭੱਜ ਕੀਤੀ ਤੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਦੋਂ ਉਹਨਾਂ ਨੂੰ ਜਿਹੜਾ ਆ ਖੂਨ ਆ ਉਹਦਾ ਪ੍ਰਬੰਧ ਕਰਕੇ ਦਿੱਤਾ। ਉਸ ਦਿਨ ਸਾਨੂੰ ਇਸ ਗੱਲ ਦਾ ਬਹੁਤ ਵਧੀਆ ਤਰੀਕੇ ਨਾਲ ਅਹਿਸਾਸ ਹੋਇਆ ਵੀ ਇਹ ਜਿਹੜਾ ਆ ਖੂਨਦਾਨ ਕੈਂਪ ਆ, ਇਸ ਤੋਂ ਵੱਡਾ ਕੋਈ ਹੋਰ ਦਾਨ ਨਹੀਂ। ਔਰ ਹਫ਼ਤੇ ਬਾਅਦ ਪਰਿਵਾਰ ਆਇਆ, ਉਹ ਜਦੋਂ ਧੰਨਵਾਦ ਕਰ ਰਹੇ ਤੇ ਮੈਂ ਉਹਨਾਂ ਨੂੰ ਕਿਹਾ, ਮੇਰਾ ਧੰਨਵਾਦ ਨਾ ਕਰੋ, ਧੰਨਵਾਦ ਸਭ ਤੋਂ ਪਹਿਲਾਂ ਇਹਨਾਂ ਸੇਵਾਦਾਰਾਂ ਦਾ ਆ, ਇਹ ਸਾਰੇ ਜਿਹੜੇ ਇਹ ਮਹਾਨ ਉਪਰਾਲਾ ਕਰਵਾ ਰਹੇ ਆ। ਔਰ ਦੂਸਰਾ ਧੰਨਵਾਦ ਉਹਨਾਂ ਦੇ ਆਇਆ ਜਿਹੜੇ ਇਹ ਖੂਨਦਾਨ ਆਪਣਾ ਕਰਕੇ ਦੂਸਰਿਆਂ ਦੀ ਜਾਨ। ਮੈਨੂੰ ਵੀ ਮੌਕਾ ਮਿਲਦਾ, ਮੈਂ ਵੀ ਇੱਥੇ ਦਾਨ ਕਰਕੇ ਜਾਂਦਾ ਹੁੰਦਾ। ਇਸ ਸਾਲ 3 ਕੁ ਮਹੀਨੇ ਪਹਿਲਾਂ ਮੈਂ ਕਿਸੇ ਨੂੰ ਦਾਨ ਕੀਤਾ ਸੀ। ਤੇ ਇਸ ਕਰਕੇ ਆਪਾਂ ਸਾਰੇ ਕੋਸ਼ਿਸ਼ ਕਰੀਏ ਵੀ ਆਪਣੇ ਜੀਵਨ ਦੇ ਵਿੱਚ ਜਿੰਨਾ ਹੋ ਸਕੇ, ਇਹਦੀ ਮੇਰੇ ਖਿਆਲ ਨਾਲ 6 ਕੁ ਮਹੀਨੇ ਦਾ ਹੁੰਦਾ ਹੈ, ਉਹਦੇ ਵਿੱਚ ਆਪਾਂ ਇੱਕ ਵਾਰੀ ਕਰਵਾ ਸਕਦੇ, ਜ਼ਰੂਰ ਕਰਵਾਇਆ ਕਰੋ। ਔਰ ਇਹ ਉਹ ਦਾਨ ਹੈ ਜਿਹਦੀ ਪੂਰਤੀ ਬਹੁਤ ਛੇਤੀ ਹੋ ਜਾਂਦੀ ਹੈ। ਇਹ ਨਹੀਂ ਵੀ ਤੁਸੀਂ ਖੂਨਦਾਨ ਕਰਤਾ ਤੇ ਉਹਦੀ ਪੂਰਤੀ ਨਹੀਂ, ਬੜੇ ਛੇਤੀ, ਮੇਰੇ ਖਿਆਲ ਨਾਲ ਇੱਕ ਅੱਧੇ ਦਿਨ ਦੀ ਬੜੀ ਮੁਸ਼ਕਿਲ ਨਾਲ ਗੱਲ ਹੁੰਦੀ, ਜਦੋਂ ਇਹ ਜਿਹੜਾ ਖੂਨ ਹੈ ਤੁਹਾਡਾ ਉਹ ਬੇਨਤੀ ਵੀ ਜਿੰਨਾ ਵੀ ਹੋ ਸਕੇ ਆਪਾਂ ਇਹਨਾਂ ਸੇਵਾਦਾਰਾਂ ਦੇ ਨਾਲ ਖੜ ਕੇ, ਇਹਨਾਂ ਦੇ ਨਾਲ ਚੱਲ ਕੇ ਸਮਾਜ ਦੀ ਭਲਾਈ ਦੇ ਕੰਮ ਕਰੀਏ, ਕਿਉਂਕਿ ਸਾਡੇ ਜਿਹੜੇ ਰਹਿਬਰ ਆ, ਸਤਿਗੁਰੂ ਰਵਿਦਾਸ ਜੀ ਮਹਾਰਾਜ ਔਰ ਬਾਬਾ ਸਾਹਿਬ ਅੰਬੇਦਕਰ ਜੀ ਹੈ, ਇਹਨਾਂ ਨੇ ਵੀ ਆਪਣਾ ਸਾਰਾ ਜੀਵਨ ਜਿਹੜਾ ਹੈ, ਆਪਾਂ ਤਾਂ ਛੋਟਾ ਜਿਹਾ ਹਿੱਸਾ ਦੇਣਾ ਨਾ ਆਪਣੇ ਜੀਵਨ ਦਾ, ਇਹਨਾਂ ਨੇ ਸਾਰੇ ਜੀਵਨ ਸਾਧ ਸੰਗਤ ਜੀ ਸਾਡੇ ਵਰਗਿਆਂ ਦੀ ਦੀਨ ਦੁਖੀਆਂ ਦੀ ਭਲਾਈ ਤੇ ਲਾਇਆ ਆ। ਜਿਵੇਂ ਮਹਾਰਾਜ ਜੀ ਦਾ ਵਚਨ ਹੁਣੇ ਆਪਾਂ Baba Amarjeet Ravidassia ਜੀ ਨੇ ਸਾਂਝਾ ਕੀਤਾ ਸੀ ਕਿ ਦੀਨ ਦੁਖੀ ਕਰ ਸੇਵ ਮੇਂ ਲਾਗ ਰਹਿਓ ਰਵਿਦਾਸ, ਨਿਸਵਾਸਰ ਕੀ ਸੇਵਾ ਸੋ ਪ੍ਰਭੂ ਮਿਲਨ ਕੀ ਆਸ। ਤਾਂ ਬਾਬਾ ਸਾਹਿਬ ਅੰਬੇਦਕਰ ਜੀ ਨੇ ਵੀ ਆਪਣਾ ਸਾਰਾ ਜੀਵਨ, ਸਾਧ ਸੰਗਤ ਜੀ, ਇਸ ਭਾਰਤ ਦੇਸ਼ ਦੇ ਵਿੱਚ ਰਹਿਣ ਵਾਲੇ ਹਰ ਇੱਕ ਭਾਰਤੀ ਦੇ ਉੱਪਰ ਲਾਇਆ। ਤੋ ਮੈਂ ਵਧਾਈ ਦਿੰਦਾ ਆ ਸਾਰੀ ਟੀਮ ਨੂੰ ਕਿ ਇਹਨਾਂ ਨੇ ਇਹ ਮਹਾਨ ਉਪਰਾਲਾ ਕਰਾਇਆ। ਮਾਲਕ ਇਹਨਾਂ ਨੂੰ ਆਸ਼ੀਰਵਾਦ ਬਖਸ਼ਿਸ਼ ਕਰਨ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਤਾਂ ਕਿ ਇਸੇ ਤਰ੍ਹਾਂ ਇਹ ਦੇਸ਼, ਕੌਮ, ਸਮਾਜ ਦੀ ਸੇਵਾ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।